ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਪੰਜਾਬ।
ਅੱਜ ਪਿੰਡ ਗਹਿਰੀ ਪਹੁੰਚੇ ਹਾਂ। ਸੋ ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ, ਜੋ ਜੰਡਿਆਲਾ ਗੁਰੂ ਹਲਕੇ ਦੇ ਇੱਕ ਸੌ ਸੱਤ ਪਿੰਡਾਂ ਦੇ ਕਰੀਬ ਇਹ ਡੇਢ ਸਾਲ ਤੋਂ ਭੈਣੇ ਸੇਵਾ ਨਿਭਾ ਰਹੀ ਆ। ਸੋ ਸੰਸਥਾਵਾਂ ਬਹੁਤ ਸਾਰੀਆਂ ਬਣੀਆਂ ਹੁੰਦੀਆਂ ਹਨ, ਜੋ ਸੰਸਥਾ ਹੈ ਇਹ ਲੋੜਵੰਦ ਪਰਿਵਾਰਾਂ ਤੱਕ ਕਿਵੇਂ ਸਾਰ ਲੈ ਰਹੀ ਡੇਢ ਸਾਲ ਤੋਂ। ਸੰਸਥਾ ਦੇ ਮੁੱਖ ਸੇਵਾਦਾਰ ਭਾਈ ਮਨਜੀਤ ਸਿੰਘ ਜੀ, ਜੋ ਆਪਣੇ ਦਸਾਂ ਨੌਵਾਂ ਦੀ ਕਿਰਤ ਵਿੱਚੋਂ ਲੋੜਵੰਦ ਪਰਿਵਾਰਾਂ ਦੀ ਸਾਰ ਲੈ ਰਹੇ ਆ। ਇਹਨਾਂ ਵੱਲੋਂ ਜੋ ਸੰਸਥਾ ਨੂੰ ਚਲਾਇਆ ਜਾ ਰਿਹਾ, ਜਿਵੇਂ ਕਿ ਇੱਕ ਐਂਬੂਲੈਂਸ ਗੱਡੀ ਫ੍ਰੀ ਸੇਵਾ, ਜਿਵੇਂ ਵਿਧਵਾ ਭੈਣਾਂ ਇੱਕ ਪਿੰਡ ਵਿੱਚ ਚਾਲੀ ਤੋਂ ਪੰਜਾਹ, ਉਹਨਾਂ ਨੂੰ ਸੌਦੇ ਦੀ ਸਹਾਇਤਾ, ਜਾਂ ਕਿਸੇ ਗਰੀਬ ਐਸੀ ਭਾਈਚਾਰੇ ਦੇ ਬਾਲੇ ਦੀਆਂ ਛ- ਅ, ਬ- ਛੱਤ ਦੀਆਂ ਬਾਲੇ ਟੁੱਟੇ ਹਨ, ਉਹ ਛੱਤਾਂ ਦੀ ਰਿਪੇਅਰ ਕਰਵਾਈ ਜਾਂਦੀ ਹੈ, ਜਾਂ ਫਿਰ ਕੋਈ ਅ, ਮਰੀਜ਼ ਹੈ, ਕੋਈ ਕਿਸੇ ਅ, ਦੁੱਖ ਦੇ ਕਰਕੇ ਬਹੁਤ ਜ਼ਿਆਦਾ ਪਰੇਸ਼ਾਨ ਹੈ, ਕੋਈ ਬਿਮਾਰੀ ਹੈ ਉਸ ਨੂੰ, ਉਸ ਦਾ ਆਯੁਸ਼ਮਾਨ ਕਾਰਡ ਬਣਾ ਕੇ ਉਸ ਨੂੰ ਆਪਣੀ ਐਂਬੂਲੈਂਸ ਤੇ ਹੀ ਫ੍ਰੀ ਸੇਵਾ ਐਡਮਿਟ ਕਰਵਾਇਆ ਜਾਂਦਾ ਹੈ। ਸੋ ਅੱਜ ਗਹਿਰੀ ਨਗਰ ਪਹੁੰਚੇ ਹਾਂ। ਇੱਥੇ ਬਹੁਤ ਸਾਰੇ ਸਾਨੂੰ ਪਰਿਵਾਰ ਦੁਖੀ ਮਿਲੇ ਹਨ, ਜਿੱਥੇ ਕਿ ਆਪ ਜੀ ਨੂੰ ਪਤਾ ਹੜ੍ਹਾਂ ਤੋਂ ਪ੍ਰਭਾਵਿਤ ਹੋ ਕੇ ਜੋ ਕਿਸਾਨ ਭਾਈਚਾਰਾ ਪਰੇਸ਼ਾਨ ਹੈ, ਉੱਥੇ ਕਿਤੇ ਨਾ ਕਿਤੇ ਗਰੀਬ ਵਰਗ ਵੀ ਬਹੁਤ ਜ਼ਿਆਦਾ ਪਰੇਸ਼ਾਨ ਹੈ। ਦੋ ਮਹੀਨੇ ਤੋਂ ਬਾਰਿਸ਼ਾਂ ਚੱਲ ਰਹੀਆਂ ਹਨ ਤੇ ਗਰੀਬ ਵਰਗ ਨੇ ਵੀ ਉਹੋ ਹੀ ਕਮਾਉਣਾ ਤੇ ਉਹੋ ਹੀ ਵਿਚਾਰਿਆਂ ਨੇ ਖਾਣਾ। ਅੱਜ ਇਹਨਾਂ ਦੇ ਘਰਾਂ ਵਿੱਚ, ਇਹਨਾਂ ਦੇ ਭੜੋਲਿਆਂ ਵਿੱਚ ਆਟਾ ਵੀ ਨਹੀਂ ਹੈਗਾ। ਸੋ ਸਾਡੀ ਸਰਕਾਰਾਂ ਨੂੰ ਬੇਨਤੀ ਆ ਕਿ ਅਸੀਂ ਜਿਹੜਾ ਦਰਿਆਵਾਂ ਤੇ ਜਾ ਕੇ ਇੱਕ ਫੋਟੋ ਖਿਚਾਉਂਦੇ ਆ, ਮੰਤਰੀ ਮੰਤਰੀਆਂ ਦਾ ਕੰਮ ਬਣਦਾ ਵਾ ਦਿੱਤਾ ਹੋਇਆ ਏਰੀਆ ਜਿਹੜਾ ਜ਼ਿੰਮੇਵਾਰੀ ਆ ਜਿਹੜੀ, ਉਹ ਜ਼ਿੰਮੇਵਾਰੀ ਨੂੰ ਪਹਿਲ ਦੇ ਆਧਾਰ ਤੇ ਨਿਭਾਓ, ਤਾਂ ਜੋ ਜਿੱਥੋਂ ਦੇ ਅਸੀਂ ਮੰਤਰੀ ਹਾਂ ਉੱਥੋਂ ਦੀ ਜ਼ਿੰਮੇਵਾਰੀ ਅਸੀਂ ਲਈਏ, ਜਿਹੜੇ ਉਧਰ ਦੇ ਮੰਤਰੀ ਹਨ ਉਹ ਉਧਰ ਦੀ ਜ਼ਿੰਮੇਵਾਰੀ ਉਹ ਲੈਣ, ਅਸੀਂ ਫੋਟੋਆਂ ਖਿਚਾਉਣ ਵਾਸਤੇ ਨਾ ਜਾਈਏ। ਸੋ ਸੰਸਥਾ ਵੱਲੋਂ ਅੱਜ ਇਹਨਾਂ ਸਾਰੇ ਪਰਿਵਾਰਾਂ ਦੀ ਸਾਰ ਲੈਣ ਵਾਸਤੇ ਭਾਈ ਮਨਜੀਤ ਸਿੰਘ ਜੀ ਖੁਦ ਪਹੁੰਚੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।